ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਅੱਜ ਦੀਆਂ ਤਾਜ਼ੀਆਂ ਖਬਰਾਂ ਤੇ ਮਾਰੀ ਇੱਕ ਨਜ਼ਰ, ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਅੱਜ ਦੀਆਂ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਰਕਾਰੀ ਮਿਡਲ ਸਕੂਲ ਕਾਹਨਗੜ੍ਹ ਪੂਤਨਾ ਦੇ ਬਲਾਕ ਸਮਾਣਾ ਟੂ ਦੀਆਂ, ਜਿੱਥੇ ਤੁਸੀਂ ਦੇਖ ਕੇ ਅੱਜ ਹੈਰਾਨ ਹੋ ਜਾਏਂਗੇ, ਇੰਨੀ ਵਧੀਆ ਪੜ੍ਹਾਈ ਬੱਚਿਆਂ ਦੀ ਜੋ ਮਹਿੰਗੇ ਸਕੂਲਾਂ ਦੇ ਵਿੱਚ ਹੁੰਦੀ ਹੈ। ਬਹੁਤ ਜ਼ਿਆਦਾ ਲੋਕ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪਾਉਂਦੇ ਆ, ਬਹੁਤ ਜ਼ਿਆਦਾ ਉੱਥੇ ਪੈਸਾ ਖਰਚ ਹੁੰਦਾ, ਪਰ ਅੱਜ ਤੁਸੀਂ ਦੇਖੋ ਮਹਿੰਗੇ ਸਕੂਲਾਂ ਨੂੰ ਛੱਡ ਕੇ ਜਿਹੜੇ ਬੱਚੇ ਇੱਥੇ ਪੜ੍ਹਦੇ ਆ ਤੇ ਉਹ ਬੱਚੇ ਇੰਨੇ ਤੇਜ਼ ਵੀ ਹੋ ਸਕਦੇ ਆ, ਕਿਉਂਕਿ ਜਦੋਂ ਸਟਾਫ ਚੰਗਾ ਹੋਵੇ, ਸਰਕਾਰੀ ਜਾਂ ਪ੍ਰਾਈਵੇਟ ਕੋਈ ਮਾਇਨੇ ਨਹੀਂ ਰੱਖਦਾ। ਇੱਥੇ ਜੋ ਸਟਾਫ ਬਹੁਤ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਪੜ੍ਹਾਉਂਦਾ, ਇਹ ਬੱਚੇ ਜੋ ਬਹੁਤ ਜ਼ਿਆਦਾ ਨੰਬਰ ਲੈ ਕੇ ਅੱਗੇ ਵਧ ਰਹੇ ਨੇ। ਬੱਚਿਆਂ ਨੂੰ ਤੁਹਾਨੂੰ ਪਤਾ ਵੀ ਇੱਕ ਹੌਸਲਾ ਚਾਹੀਦਾ ਹੁੰਦਾ। ਨਾਲ ਨਾਲ ਤੁਸੀਂ ਦੇਖ ਸਕਦੇ ਹੋ ਜਿਹੜੇ ਬੱਚਿਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਇੱਥੇ। ਮੌਕੇ 'ਤੇ ਜਿਹੜੀ ਇੱਥੇ ਪੰਚਾਇਤ ਪਹੁੰਚੀ ਹੈ, ਸਰਪੰਚ ਸਾਹਿਬ ਪਹੁੰਚੇ ਆ ਅਤੇ ਪਤਵੰਤੇ ਸੱਜਣ ਇੱਥੇ ਪਿੰਡ ਦੇ ਪਹੁੰਚੇ ਆ। ਅਤੇ ਮੈਂ ਤੁਹਾਨੂੰ ਦਿਖਾ ਰਿਹਾ ਅੱਗੇ ਦੀਆਂ ਤਸਵੀਰਾਂ ਜੋ ਇੱਥੇ ਬੱਚੇ ਦੀ ਮਾਤਾ ਅਤੇ ਨਾਲ ਮੈਡਮ ਜੀ ਪਹੁੰਚੇ ਨੇ, ਮੈਡਮ ਸੁਖ ਜੀਵਨ ਕੌਰ ਜੀ, ਮੈਡਮ ਸੁਖਜੀਵਨ ਕੌਰ ਜੀ ਨੇ ਇਹ ਜੋ ਬਹੁਤ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਗਾਈਡ ਕਰਦੇ, ਪੜ੍ਹਾਉਂਦੇ ਆ। ਅਤੇ ਜਿਹੜੇ ਇੱਥੇ ਦੇ ਹੈੱਡ ਨੇ ਪ੍ਰਿੰਸੀਪਲ ਸਾਹਿਬ, ਬਹੁਤ ਜ਼ਿਆਦਾ ਵਧੀਆ। ਇੱਕ ਐਂ ਸਮਝ ਲਓ ਤੁਸੀਂ ਵੀ ਬਹੁਤ ਵੱਡੀ ਜ਼ਿੰਮੇਵਾਰੀ ਮੈਡਮ ਜੋ ਲਾ ਵਿਜੇ ਲక్ష్ਮੀ ਜੀ ਨਿਭਾ ਰਹੇ ਨੇ, ਵੀ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਨਿਭਾਉਣੀ ਬਹੁਤ ਜ਼ਿਆਦਾ ਔਖੀ ਹੋ ਜਾਂਦੀ, ਕਿਉਂਕਿ ਬੱਚਿਆਂ ਨੂੰ ਇੰਨੇ ਵਧੀਆ ਤਰੀਕੇ ਨਾਲ ਪੜ੍ਹਾਉਣਾ, ਲਿਖਾਉਣਾ ਅਤੇ ਸਮਝਾਉਣਾ ਅਤੇ ਬਾਅਦ ਦੇ ਵਿੱਚ ਸਾਰੇ ਸਕੂਲ ਦੀ ਦੇਖ ਰੇਖ ਵੀ ਕਰਨੀ। ਪਰ ਇਹਨਾਂ ਸਟਾਫ ਆ ਜਿਹੜਾ ਉਹ ਬਹੁਤ ਜ਼ਿਆਦਾ ਚੰਗਾ, ਜੋ ਮੈਡਮ ਜੀ ਨਾਲ ਸਟਾਫ ਆ ਬਹੁਤ ਵਧੀਆ ਚੰਗਾ ਸਟਾਫ ਆ। ਜਿਵੇਂ ਦਵਿੰਦਰਪਾਲ ਸਰ ਨੇ ਜਿਹੜੇ ਪੰਜਾਬੀ ਦੇ ਮਾਸਟਰ ਨੇ, ਅੰਗਰੇਜ਼ੀ ਦੇ ਜਿਹੜੇ ਇੱਥੇ ਸਰ ਨੇ ਉਹ ਰਾਜਕੁਮਾਰ ਜੀ, ਆਪਣੇ ਬੱਚਿਆਂ ਵਾਂਗੂ ਪਿਆਰ ਕਰਦੇ ਅਤੇ ਬੱਚਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਸਮਝਾਉਂਦੇ ਆ ਸਮਾਜ ਵਿੱਚ ਕਿਵੇਂ ਵਿਚਰਨਾ, ਤੁਸੀਂ ਅੱਗੇ ਕਿਵੇਂ ਪੜ੍ਹਨਾ, ਸਾਰਾ ਕੁਝ ਤਰੀਕੇ ਨਾਲ ਜੋ ਇੱਥੇ ਸਮਝਾਇਆ ਜਾਂਦਾ ਬਹੁਤ ਜ਼ਿਆਦਾ ਵਧੀਆ।
ਇੱਕ ਸਾਡੇ ਮੈਡਮ, ਸੀਨੀਅਰ ਮੈਡਮ ਜੀ ਵਿਜੇ ਲక్ష్ਮੀ ਜੀ ਪਹੁੰਚ ਚੁੱਕੇ ਨੇ। ਬਹੁਤ ਚਿਰਾਂ ਤੋਂ ਇੰਤਜ਼ਾਰ ਹੋ ਰਿਹਾ ਸੀ ਉਹਨਾਂ ਦਾ, ਤੇ ਕਹਿੰਦੇ ਨੇ ਜਿਹੜਾ ਦੇਰ ਬਾਅਦ ਪਹੁੰਚੇ ਉਹ ਸਵਾਗਤ ਬਹੁਤ ਔਖਾ ਹੁੰਦਾ। ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਨੇ, ਮੈਡਮ ਜੀ ਸਾਡੇ ਕੋਲ ਪਹੁੰਚ ਚੁੱਕੇ ਨੇ। ਤੇ ਇਹ ਸਾਰਾ ਸਟਾਫ ਆ, ਜਿਵੇਂ ਆਪਣਾ ਉਧਰਲਾ ਸਟਾਫ ਆ ਛੋਟੇ ਸਕੂਲ ਦਾ, ਵੱਡੇ ਸਕੂਲ ਦਾ, ਸਾਰੇ ਬਹੁਤ ਵਧੀਆ ਨੇ। ਆਪਣੇ ਪੱਲੋਂ ਪੈਸਾ ਖਰਚ ਕੇ ਸਾਰੇ ਪਿੰਡ ਦਾ ਬੱਚਿਆਂ ਦਾ ਧਿਆਨ ਰੱਖਦੇ, ਵਿਕਾਸ ਕਰਦੇ ਆ। ਸੋ ਨਾਲ ਨਾਲ ਨਰੇਗਾ ਦੇ ਜਿੰਨੇ ਕੰਮ ਕਰਦੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਜਦੋਂ ਸਫਾਈ ਕਰਦੇ ਆ ਬਹੁਤ ਵਧੀਆ ਸਫਾਈ ਕਰਕੇ ਜਾਂਦੇ ਆ। ਨਰੇਗਾ ਵਾਲਿਆਂ ਦਾ ਵੀ ਸਾਰਿਆਂ ਦਾ ਧੰਨਵਾਦ। ਸੋ ਪੰਚਾਇਤ ਦਾ ਵੀ ਧੰਨਵਾਦ, ਜਿੰਨੇ ਹੋਰ ਪਤਵੰਤੇ ਸੱਜਣ ਪਿੰਡ ਦਾ ਭਲਾ ਚਾਹੁੰਦੇ ਸਭ ਦਾ ਹੀ ਧੰਨਵਾਦ। ਬਾਕੀ ਵਿਜੇ ਲక్ష్ਮੀ ਮੈਡਮ ਜੀ ਸਾਡੇ ਕੋਲ ਪਹੁੰਚੇ, ਇਹਨਾਂ ਦਾ ਬਹੁਤ ਧੰਨਵਾਦ ਤੇ ਦੋ ਗੱਲਾਂ ਜ਼ਰੂਰ ਕਹਿਣਗੇ। ਆਓ ਮੈਡਮ ਜੀ।
ਉਹ ਕੁੜੀਏ, ਪਤਾ ਨਹੀਂ ਵੀ ਆਪਾਂ ਕਰਾਂਗੇ, ਪਰ ਤੂੰ ਇਹ ਕਰਨ ਲੱਗੇ ਤੇ ਆਪਾਂ ਉਹਦੇ ਵੱਲ ਚੈੱਕ ਕਰੀਏ। ਉਹ ਉਹਦੇ ਮੂੰਹ ਝਾਕਣਾ ਹੋਣਗੀਆਂ ਸਵਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਹੀ ਵਡਭਾਗਾ ਦਿਨ ਹੈ। ਪਹਿਲਾਂ ਤਾਂ ਮੈਂ ਪੰਚਾਇਤ ਮੈਂਬਰ, ਸਰਪੰਚ ਸਾਹਿਬ, ਸਾਡੇ ਸਕੂਲ ਦੇ ਚੇਅਰਮੈਨ, ਬਲਾਕ ਸਮਾਣਾ ਮਤਲਬ ਬਲਾਕ ਪੱਧਰ ਦੇ ਪ੍ਰਧਾਨ, ਇਹਨਾਂ ਸਾਰਿਆਂ ਨੂੰ ਜੀ ਆਇਆਂ ਆਖਦੀ ਹਾਂ ਤੇ ਨਾਲ ਹੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇਹ ਆਪਣੇ ਕੀਮਤੀ ਸਮੇਂ ਵਿੱਚੋਂ ਸਾਡੇ ਇੱਕ ਸੱਦੇ ਤੇ ਸਾਡਾ ਮਾਣ ਵਧਾਉਂਦੇ ਹਨ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਕਰਮਜੀਤ ਰਿਪੋਰਟਰ ਜੀ ਦਾ ਧੰਨਵਾਦ ਕਰਨਾ ਤਾਂ ਮੈਂ ਭੁੱਲ ਗਈ, ਸੌਰੀ ਜੀ।
ਨਹੀਂ ਨਹੀਂ, ਕੋਈ ਨਾ ਜੀ, ਚੰਗੇ ਬੰਦੇ ਨੂੰ ਭੁੱਲ ਜਾਂਦਾ ਜੀ।
ਨਹੀਂ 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 ਨਹੀਂ, ਭੁੱਲਣਾ ਨਹੀਂ ਹੈਗਾ, ਕਿਉਂਕਿ ਇਹਨਾਂ ਦਾ ਸਹਿਯੋਗ ਸਾਨੂੰ ਬਹੁਤ ਜ਼ਿਆਦਾ ਹੈ। ਬਹੁਤ ਬਹੁਤ ਧੰਨਵਾਦ ਵੀਰ ਜੀ ਇੱਥੇ ਆਉਣ ਤੇ। ਤੇ ਬੇਟੇ, ਸਾਰਿਆਂ ਨੂੰ ਬੜੀਆਂ ਉਡੀਕਾਂ ਸੀ ਰਿਜ਼ਲਟ ਦੀਆਂ, ਕਿਉਂਕਿ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਨੇ ਉਹਨਾਂ ਨੇ ਉਹਨਾਂ ਨੂੰ ਫਲ ਵੀ ਜ਼ਰੂਰ ਮਿਲਣਾ। ਤਾਂ ਜਿਹੜੇ ਬੱਚੇ ਪੜ੍ਹੇ ਨੇ ਉਹ ਜ਼ਰੂਰ ਕਿਸੇ ਨਾ ਕਿਸੇ ਪੋਜੀਸ਼ਨ ਤੇ ਜ਼ਰੂਰ ਆਏ ਨੇ। ਤਾਂ ਮੈਂ ਇਹੀ ਕਹਾਂਗੀ ਵੀ ਬੇਟੇ, ਚਾਹੇ ਪਾਸ ਆਪਾਂ ਸਾਰੇ ਹੀ ਹੋ ਜਾਂਦੇ ਹਾਂ, ਪਰ ਪਾਸ ਹੋਣਾ ਜ਼ਰੂਰੀ ਨਹੀਂ ਹੈਗਾ, ਆਪਾਂ ਨੇ ਸਫਲ ਹੋਣਾ, ਠੀਕ ਹੈ। ਸਫਲ ਦਾ ਮਤਲਬ ਆਪਾਂ ਨੂੰ ਕੁਛ ਆਉਣਾ ਚਾਹੀਦਾ। ਇਹ ਆਏਗਾ ਤਦ ਹੀ ਜਦ ਆਪਾਂ ਮਿਹਨਤ ਕਰਾਂਗੇ। ਮਿਹਨਤ ਨੂੰ ਹਮੇਸ਼ਾ ਹੀ ਫਲ ਲੱਗਦੇ ਹੈ। ਤੇ ਜਿਹੜੇ ਕੰਪੀਟੀਸ਼ਨ ਐਗਜ਼ਾਮਸ ਹੈ, ਜਦ ਤੱਕ ਤੁਹਾਨੂੰ ਖੁਦ ਸੈਲਫ ਸਟੱਡੀ ਨਹੀਂ ਕਰੋਗੇ, ਉਦੋਂ ਤੋਂ ਉਦੋਂ ਤੱਕ ਤੁਸੀਂ ਇਹਨਾਂ ਪੇਪਰਸ 'ਚੋਂ ਕਲੀਅਰ ਨਹੀਂ ਕਰ ਸਕਦੇ। ਸਿਰਫ ਪਾਸ ਨਹੀਂ ਹੋਣਾ, ਆਪਾਂ ਨੇ ਪੂਰੇ ਵਟਾ ਪੂਰੇ ਨੰਬਰ ਲੈ ਕੇ ਜਾਣੇ ਆ। ਉਹੀ ਲੈਣਗੇ ਜਿਹੜੇ ਪੇਰੈਂਟਸ ਰੋਜ਼ ਬੱਚੇ ਨੂੰ ਭੇਜਦੇ ਆ ਤੇ ਬੱਚਿਆਂ ਦੀ ਪੜ੍ਹਾਈ ਵੱਲ ਵੀ ਧਿਆਨ ਦਿੰਦੇ। ਮੈਂ ਬਹੁਤਾ ਸਮਾਂ ਨਾ ਲੈਂਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਦਾ, ਐਸਐਮਸੀ ਮੈਂਬਰਸ ਦਾ ਤੇ ਪੰਚਾਇਤ ਮੈਂਬਰਾਂ ਦਾ ਨਿੱਘਾ ਸਵਾਗਤ ਕਰਦੀ ਹਾਂ ਜੀ। ਬਹੁਤ ਧੰਨਵਾਦ ਤੁਹਾਡਾ ਵੀ ਤੁਸੀਂ ਆਪਦੇ ਕੀਮਤੀ ਸਮੇਂ ਚੋਂ ਟਾਈਮ ਕੱਢਿਆ ਸਕੂਲ ਦੇ ਵਿੱਚ ਆਉਣ ਦਾ, ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਦਾ। ਇਹ ਛੋਟੇ ਛੋਟੇ ਬੱਚੇ ਛੋਟੀਆਂ ਛੋਟੀਆਂ ਆਪਦੀਆਂ ਥੋੜ੍ਹੀਆਂ ਐਫਰਟਸ ਦੇ ਨਾਲ ਜੋ ਕੰਮ ਕਰਦੇ ਨੇ, ਇਹ ਬਹੁਤ ਐਪਰੀਸ਼ੀਏਬਲ ਹੁੰਦੇ ਨੇ। ਬੱਚਿਆਂ ਦਾ ਕੌਨਫੀਡੈਂਸ ਲੈਵਲ ਇਹਨਾਂ ਚੀਜ਼ਾਂ ਦੇ ਨਾਲ ਵੱਧਦਾ, ਉਹਨਾਂ ਦਾ ਵਿਅਕਤੀਗਤ ਲੈਵਲ, ਉਹਨਾਂ ਦਾ ਜੋ ਸ਼ਖਸੀਅਤ ਹੈ ਉਹ ਪਨਪਦੀ ਹੈ। ਇਸ ਲਈ ਇਹ ਛੋਟੇ ਛੋਟੇ ਆਪਣੇ ਫੰਕਸ਼ਨ ਨੇ ਜਿਹੜੇ ਇਹ ਕਰਾਉਣੇ ਆ ਜੋ ਉਹ ਜ਼ਰੂਰੀ ਹੋ ਜਾਂਦੇ ਨੇ। ਹੁਣ ਸਾਰੇ ਬੱਚਿਆਂ ਨੇ ਜੋ ਪਰਫੋਰਮੈਂਸ ਦਿੱਤੀ ਸੀਗੀ, I think ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੋਣੀ ਹੈ। ਬੱਚਿਆਂ ਨੇ ਵਿੱਚੋਂ ਥਰਡ ਹੈਗੀ ਆ ਸਵਰੀਤ ਕੌਰ, ਸੁਪੁੱਤਰੀ ਲਖਵੀਰ ਸਿੰਘ। ਬੱਚੀ ਬਹੁਤ ਮਿਹਨਤੀ ਹੈ ਜੀ। ਪੰਜ ਸੌ ਪੈਂਤੀ ਨੰਬਰ ਨੇ ਛੇ ਸੌ ਦੇ ਵਿੱਚੋਂ, ਨੜਿੰਨਵੇਂ ਪਰਸੈਂਟ ਹੈਗਾ ਜੀ ਦੀਪਿਕਾ ਕੌਰ, ਦਰਸ਼ਨ ਸਿੰਘ ਦੀ ਪੰਜ ਸੌ ਪੰਜਾਹ, ਬਾਨਵੇਂ ਪਰਸੈਂਟ ਹੈ ਜੀ।
ਲਈ ਹੈ ਤੇ ਕੁਝ ਕੁ ਬੱਚਿਆਂ ਦੇ ਕੌਂਸੋਲੇਸ਼ਨ ਪ੍ਰਾਈਜ਼ ਕੱਢੇ ਹੋਏ ਆ, ਉਹਨਾਂ ਬੱਚਿਆਂ ਨੂੰ ਆਪਾਂ ਸਨਮਾਨਿਤ ਕਰਾਂਗੇ ਤੇ ਏਟ ਦਾ ਰਿਜ਼ਲਟ ਵੇਟਿੰਗ ਹੈ, ਉਹ ਆਪਾਂ ਫੇਰ ਬਾਅਦ ਦੇ ਵਿੱਚ ਬੋਰਡ ਵੱਲੋਂ ਹੋਏਗਾ ਜੀ। ਡਾਟਰ ਆਫ ਸ਼ੇਰ ਸਿੰਘ, ਪੰਜ ਸੌ ਇਕਿਆਲੀ ਨੰਬਰ ਹੈ ਜੀ, ਨੱਬੇ ਪ੍ਰਤੀਸ਼ਤ।
ਤੁਸੀਂ ਤਸਵੀਰਾਂ ਤੇ ਵੀਡੀਓ ਦੇਖੀਆਂ, ਬੱਚੇ ਕਿੰਨੇ ਖੁਸ਼ ਦਿਖਾਈ ਦੇ ਰਹੇ ਨੇ। ਪਰ ਜਿੱਥੇ ਇੰਨਾ ਚੰਗਾ ਸਟਾਫ ਹੋਵੇ, ਉੱਥੇ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਬੱਚੇ ਪੜ੍ਹਦੇ ਹੋਣ, ਉਹਨਾਂ ਨੂੰ ਹੌਸਲਾ ਮਿਲਦਾ। ਸੋ ਵਿਜੇ ਲక్ష్ਮੀ ਮੈਡਮ ਜੋ ਇੱਥੇ ਦੇ ਪ੍ਰਿੰਸੀਪਲ ਨੇ, ਆਪਣੇ ਹੱਥੀਂ ਆ ਕੇ ਬੱਚਿਆਂ ਨੂੰ ਸਨਮਾਨਿਤ ਕੀਤਾ। ਵਿਜੇ ਲక్ష్ਮੀ ਮੈਡਮ ਹੀ ਸਨਮਾਨਿਤ ਕਰ ਰਹੇ ਆ, ਤੁਸੀਂ ਦੇਖਿਆ। ਇਸੇ ਤਰ੍ਹਾਂ ਅਸੀਂ ਵੀ ਦੁਆਵਾਂ ਕਰਦੇ ਹਾਂ, ਹਮੇਸ਼ਾ ਬੱਚੇ ਤਰੱਕੀਆਂ ਮਾਣਨ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਜੇ ਕਿਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਕੋਲ ਹੋਵੇ, ਜਿਹੜਾ ਸਕਰੀਨ ਤੇ ਥੱਲੇ ਨੰਬਰ ਚੱਲ ਰਿਹਾ, ਇਸ ਤੇ ਸਾਨੂੰ ਭੇਜ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।